ਮੇਰਾ ਪਿੰਡ ਮੇਰਾ ਖੋਖਰ ਤੇ ਅੱਗ ਲੱਗੀ ਵੇਖੀ ਸੀ ਸਾਂ।
ਹੂੰ।
ਪਿੰਡ ਨੇ ਰੌਲਾ ਪਾਇਆ ਤੇ ਅਸੀਂ ਭੱਜ ਟਰੈਕਟਰ ਲੱਗੇ ਤੇ ਦੌੜੇ ਆਏ ਆ ਫਿਰ ਅਸੀਂ। ਹੋਰ ਬਾਕੀ ਸੰਗਤ ਸਾਰੀ ਆ ਗਈ ਆ, ਰੋਡ ਲੱਗਦੀ, ਰੋਡ ਵਾਲੇ ਵੀ ਪੈ ਗਏ, ਸਾਰੇ ਇਕੱਠੇ ਹੋ ਗਏ।
ਹੂੰ।
ਹੁਣ ਤੈਨੂੰ ਫਾਇਰ ਬ੍ਰਿਗੇਡ ਨੂੰ ਫ- ਫੋਨ ਕਰਤਾ, ਉਹ ਵੀ ਗੱਡੀਆਂ ਲੈ ਕੇ ਆ ਗਏ ਨੇ। ਨਹੀਂ ਤੇ ਨੁਕਸਾਨ ਬਹੁਤ ਜ਼ਿਆਦਾ ਹੋਣਾ ਸੀਗਾ।
ਹੂੰ। ਕਿੱਦਾਂ ਬੁਝਾਈ ਹੈ ਫਿਰ ਫਾਇਰ ਬ੍ਰਿਗੇਡ ਨਾਲ ਜਾਂ?
ਫਾਇਰ ਬ੍ਰਿਗੇਡ ਨੇ, ਕੋਈ ਪਬਲਿਕ ਨੇ ਜ਼ੋਰ ਲਾ ਕੇ, ਕਿਸੇ ਨੇ ਪਾਣੀ, ਕਿਸੇ ਨੇ ਸੋਟਾ, ਕਿਸੇ ਨੇ ਕੋਈ ਮਿੱਟੀ ਪਾ ਪਾ ਤਵੇ ਪਾਏ, ਕੋਈ ਦਸ ਪੰਦਰਾਂ ਟਰੈਕਟਰ ਇਕੱਠੇ ਹੋ ਗਏ ਨੇ ਫਿਰ। ਹਾਂਜੀ।
ਵੇਖਿਆ ਵਾਹਿਆ ਵੀ ਗਿਆ ਸਾਰਾ, ਅ, ਮਤਲਬ ਵਾਹ ਕੇ ਅੱਗ ਨੂੰ ਰੋਕਿਆ।
ਵਾਹ ਕੇ ਹੱਲਾਂ ਪਾਈਆਂ, ਤਵੇ ਪਾ, ਜਿੱਦਾਂ ਜਿਸ ਤਰ੍ਹਾਂ ਕਿਸੇ ਦਾ ਰੋਹ ਆਇਆ ਸਭ ਕੀਤਾ ਜੀ ਕਿਸੇ ਨੇ।
ਤੇ ਕਿੰਨਾ ਕੁ ਨੁਕਸਾਨ ਹੈ, ਕਿੰਨੀ ਫਸਲ ਸੀ ਔਰ ਕਿੰਨੀ ਨਾੜ ਸੀ?
ਨਾੜ ਸਾਢੇ ਚਾਰ ਕਿੱਲੇ ਨਾੜ ਸੀਗਾ ਤੇ ਕਣਕ ਤਕਰੀਬਨ ਡੇ-
ਹਾਂ।
ਡੇਢ ਤੋਂ ਦੋ ਕਿੱਲੇ
ਡੇਢ ਇੱਕ ਦੋ ਕਿੱਲੇ ਦੇ ਲਾਗੇ ਛਾਗੇ ਆ।
ਹੂੰ।
ਤੇ ਬਾਕੀ ਇੱਕ ਟਰੈਕਟਰਾਂ ਵਾਹ ਭੰਤੀ ਆ, ਵਾਹਤੀ ਸਾਰੀ, ਉਹ ਵੀ ਬੇਕਾਰ ਹੋ ਗਈ ਹੁਣ।
ਕਿੰਨਾ ਕੁ ਨੁਕਸਾਨ ਹੋਇਆ ਟੋਟਲ?
ਨੁਕਸਾਨ ਦੋ ਕਿੱਲੇ ਦਾ ਹੋ ਗਿਆ ਜੀ।
ਦੋ ਕਿੱਲੇ ਕਣਕ ਦਾ?
ਹਾਂਜੀ।
ਤੇ ਅ, ਹੋਰ ਵੀ ਕੁਝ ਹੈ ਨੁਕਸਾਨ?
ਕੁਛ ਆ ਟਰੈਕਟਰ ਨੂੰ ਅੱਗ ਲੱਗ ਗਈ, ਮੈਨੂੰ ਵੀ ਅੱਗ ਲੱਗੀ, ਮੈਂ ਵੀ ਸਰਚ ਲਿਆ ਵਿੱਚ ਮਹਾਂ ਮੈਨੂੰ ਕੱਢਿਆ ਬਾਹਰ ਲੋਕਾਂ ਨੇ।
ਹਾਂ। ਬੰਦੇ ਬੰਦੇ
ਹਾਂਜੀ, ਵਾਹੁੰਦੇ ਵਾਹੁੰਦੇ।
ਕੀ ਮੰਗ ਕਰਦੇ ਹੋ? ਪ੍ਰਸ਼ਾਸਨ ਵੱਲੋਂ ਆਇਆ ਕੋਈ?
ਨਹੀਂ, ਪ੍ਰਸ਼ਾਸਨ ਵੱਲੋਂ ਕੋਈ ਨਹੀਂ ਰੱਖਿਆ, ਪਟਵਾਰੀ ਪਟਵਾਰੀ ਕਰਦੋ ਸਾਹਿਬ ਆਏ ਸੀਗੇ।
ਪਟਵਾਰੀ ਕੇ ਤੌਰ
ਦੇਖ ਕੇ ਮੁਆਵਜ਼ਾ ਅ, ਹਾਂ, ਕੀ ਮੰਗ ਕਰਦੇ ਹੋ ਹੁਣ?
ਹਾਂ, ਉਹ ਵੇਖ ਕੇ ਲਿਖ ਕੇ ਲੈ ਗਏ ਨੇ ਉਹ। ਮੰਗੇ ਸਾਨੂੰ ਇਹੋ ਇਹੋ ਚਾਹੀਦਾ, ਸਾਡੇ ਇਨਸਾਫ ਚਾਹੀਦਾ ਸਾਨੂੰ ਤੇ ਨਾਲੇ ਮੁਆਵਜ਼ਾ ਮਿਲ ਜਾ ਸਾਨੂੰ।
ਕਿੰਨੀ ਜ਼ਮੀਨ ਆ ਆਪਣੀ ਔਰ ਅ, ਕਿਦੋਂ ਤੋਂ ਬਾਹਰ ਹੋ?
ਜ਼ਮੀਨ ਮੇਰੇ ਸਾਰੀ ਢਾਈ ਕਿੱਲੇ ਆ ਜੀ ਆਪਣੀ, ਢਾਈ ਪੌਣੇ ਤਿੰਨ ਕਿੱਲੇ ਆ। ਹਾਂ, ਆਪਣੇ ਨਾਂ।
ਆਪਣੀ ਆਪਣੇ ਨਾਲ?
ਸਾਡੀ ਇਕੱਠੀ ਆ, ਭਰਾਵਾਂ ਦੀ ਵੰਡ ਆ ਵੱਖੋ ਵੱਖ, ਤੇ ਇੱਕ ਥਾਂ ਮੈਂ ਇਕੱਠਾ ਵਾਹੁੰਦਾ, ਉਧਰ ਨੰਬਰ ਮੇਰੇ ਉਧਰ ਵੀ ਹੈਗੇ ਨੇ।
ਤੇ ਅ, ਸਾਰੀ ਕਣਕ ਅ, ਹੀ ਸੀ ਜਾਂ ਨਾੜ ਸੀ?
ਸਾਰੀ ਕਣਕ, ਸਾਰੀ ਕਣਕ ਹੀ ਜੀ।
ਕਣਕ ਸੜ ਗਈ ਹੈ ਸਾਰੀ?
ਹਾਂਜੀ, ਨਹੀਂ ਰਹਿ ਗਈ ਥੋੜੀ ਬਚੀ ਹੋਈ, ਬਾਕੀ ਸੜ ਗਈ ਹੈ।
ਕਿੰਨੀ ਕੁ ਸੜੀ ਹੈ?
ਪੌਣੇ ਕੁ ਦੋ ਕਿੱਲੇ ਦੇ ਤੱਕ ਦੋ ਦੇ ਲਾਗੇ ਸਾਰੀ ਸੜ ਗਈ ਹੈ, ਕੋਈ ਖਰਾਬ ਹੋ ਗਈ, ਟਰੈਕਟਰਾਂ ਕਰਤੀ ਹੈ।
ਹਰਜੰਤ ਸਿੰਘ ਆ ਜੀ, ਪਿੰਡ ਖੋਖਰ ਦਾ ਸਰਪੰਚ। ਤੇ ਜਦੋਂ ਆਪਾਂ ਉਹ ਕੋਠੇ ਤੇ ਦੇਖਦੇ ਸੀ ਸਾਹਮਣੇ ਤੇ ਅੱਗ ਲੱਗੀ, ਸਾਰਾ ਪਿੰਡ ਇਕੱਠਾ ਹੋ ਕੇ ਪੈ ਗਿਆ, ਅੱਗ ਬੁਝਾਈ ਹੈ ਬੜੇ ਜ਼ੋਰ ਨਾਲ। ਫਾਇਰ ਬ੍ਰਿਗੇਡ ਦੀਆਂ ਗੱਡੀਆਂ ਵੀ ਆ ਗਈਆਂ, ਕੋਲਾਂ ਬੋਟ ਪਿੰਡਾਂ ਦੇ ਟਰੈਕਟਰ ਵੀ ਆ ਗਏ, ਸਾਰਿਆਂ ਨੇ ਬੜਾ ਜ਼ੋਰ ਲਾ ਕੇ ਤੇ ਅੱਗ ਬੁਝਾਈ ਆ ਤੇ ਨੁਕਸਾਨ ਕਾਫੀ ਹੋ ਗਿਆ।
ਕਿੰਨਾ ਕੁ ਨੁਕਸਾਨ ਹੋਇਆ?
ਕਣਕ ਦੇ ਇਹਨਾਂ ਦੇ ਡੇਢ ਤੋਂ ਪੌਣੇ ਦੋ ਕਿੱਲੇ ਤੱਕ ਕਣਕ ਸੜ ਗਈ ਏ, ਕੋ ਟਰੈਕਟਰ ਨਾਲ ਭੱਜ ਗਈ ਆ ਤੇ ਕੋ ਨਾੜ ਛੜਿਆ, ਕੋਈ ਸਾਢੇ ਚਾਰ ਪੰਜ ਕਿੱਲੇ ਨਾੜ ਸੜ ਗਿਆ ਜੀ।
ਇੱਕੋ ਬੰਦੇ ਦੀ ਕਣਕ ਸੀ?
ਹਾਂ, ਕਣਕ ਇਹਨਾਂ ਦੀ ਸੰਤੋਖ ਸਿੰਘ ਹੋਣਾ ਦੀ ਸੀ ਤੇ ਬਾਕੀ ਉਹ ਠੇਕੇ ਤੇ ਪੈਲੀ ਲਈ ਸੀ ਕਿ ਉਹ ਜਿਹਨੇ ਉਹਦਾ ਨਾੜ ਸੜਿਆ, ਮਲਕੀਤ ਸਿੰਘ ਦਾ।
ਨਾੜ ਕਿੰਨਾ ਕੁ ਟੋਟਲ?
ਨਾੜ ਸਾਢੇ ਕੁ ਚਾਰ ਕਿੱਲੇ ਨਾੜ ਸੜ ਗਿਆ।
ਕਿੰਨੀ ਕੁ ਤੂੜੀ ਨਿਕਲ ਸਕਦੀ ਹੈ ਇਹਦੇ ਚੋਂ?
ਤੂੜੀ ਦੀਆਂ ਵੇਖੋ ਜੀ ਨੌ ਦਸ ਟਰਾਲੀਆਂ ਨਿਕਲ ਸਕਦੀਆਂ ਸੀ।
ਸਾਢੇ ਚਾਰ ਸੌ।
ਹਾਂਜੀ ਹਾਂਜੀ।
ਕੀ ਮੰਗ ਕਰਦੇ ਹੋ ਹੁਣ?
ਮੰਗ ਇਹੋ ਜੀ, ਵੇਖੋ ਪ੍ਰਸ਼ਾਸਨ ਇਹਨਾਂ ਦੀ ਮਦਦ ਕਰੇ ਜਿੰਨੀ ਹੋ ਸਕਦੀ ਹੈ ਵੱਧ ਤੋਂ ਵੱਧ।
ਸਿਰਫ ਹੈ ਹੀ ਜ਼ਮੀਨ ਹੈ ਇਹਨਾਂ ਕੋਲ ਜਾਂ ਹੋਰ ਵੀ?
ਜ਼ਮੀਨ ਇਹਨਾਂ ਕੋਲ ਢਾਈ ਤਿੰਨ ਕਿੱਲੇ ਸਾਰੀ ਵੱਧ ਤੋਂ ਵੱਧ ਜਿੰਨੀ ਟੋਟਲ ਹੈਗੀ ਆ, ਤੇ ਗੁਜ਼ਾਰਾ ਮਸਾਂ ਹੋ ਰਿਹਾ ਇੰਨੇ ਕੁ।
ਮੇਰਾ ਨਾਮ ਹਿੰਮਤ ਕੁਮਾਰ ਡਰਾਈਵਰ। ਫੋਨ ਆਇਆ ਸੀ ਵੀ ਇੱਦਾਂ ਖੋਖਰ ਪਿੰਡ 'ਚ ਨਾ ਅੱਗ ਲੱਗੀ ਹੋਈ ਆ ਤੇ ਸਕੂਲ ਕੈਮਰੀ ਸਕੂਲ ਦੇ ਸਾਹਮਣੇ, ਤੇ ਆਪਣਾ ਫਾਇਰ ਬ੍ਰਿਗੇਡ ਲੈ ਕੇ ਜਲਦੀ ਪਹੁੰਚੋ। ਅਸੀਂ ਹਾਰਡਲੀ ਪੰਜ ਸੱਤ ਮਿੰਟ 'ਚ ਹੀ ਆ ਗਏ ਇੱਥੇ, ਆ ਕੇ ਤੇ ਅੱਗ ਤੇ ਕਾਬੂ ਆ। ਅੱਗ ਬਹੁਤ ਜ਼ਿਆਦਾ ਸੀ, ਭਿਆਨਕ ਅੱਗ ਸੀ। ਜੇ ਅਸੀਂ ਲੇਟ ਹੋਏ ਤਾਂ ਕਾਫੀ ਨੁਕਸਾਨ ਹੋਣਾ ਸੀ।
ਕਿੰਨੀਆਂ ਗੱਡੀਆਂ ਆਈਆਂ ਜੀ?
ਗੱਡੀ ਇੱਕ ਆਈ ਪਹਿਲੇ, ਇੱਕ ਬਾਅਦ ਚ ਆਈ ਹੈ, ਛੋਟੀ ਗੱਡੀ ਆਈ ਤੇ ਉਦੋਂ ਅੱਗ ਤੇ ਕੰਟਰੋਲ ਹੋ ਗਿਆ। ਤੇ
ਕਿੰਨਾ ਕੁ ਰਕਬਾ ਦੱਸ ਰਿਹਾ ਜੀ?
ਰਕਬਾ ਜੀ ਪੰਜ ਕੁ ਕਿੱਲੇ ਨਾੜ ਦੱਸਣ ਦੇ ਨੇ ਤੇ ਕਿੱਲਾ ਕੁ ਕਣਕ ਦੱਸਣ ਦੇ, ਟਰੈਕਟਰਾਂ ਨਾਲ ਤਹਿਸ ਨਹਿਸ ਹੋ ਗਿਆ ਉਹਦਾ।
ਕੋਈ ਕਾਰਨਾਂ ਦਾ ਪਤਾ ਲੱਗਾ ਅੱਗ ਦਾ ਲੱਗਣ ਦਾ?
ਅੱਗ ਦਾ ਜੀ ਉਹ ਪਿੰਡ ਵਾਲੇ ਦੱਸ ਸਕਦੇ, ਉਹ ਸਾਨੂੰ ਇਹਨਾਂ ਦੱਸਿਆ ਨਹੀਂ।